ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਰਾਗ ਦੇ ਅੰਦਰ ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਪਾਵਨ ਬਾਣੀ, ਇਹਦਾ ਆਪ ਜੀ ਨੇ ਪਾਵਨ ਸ਼ਬਦ ਸਰਵਣ ਕੀਤਾ ਹੈ। ਅੱਜ ਦਾ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 994 ਤੇ ਸੁਭਾਇਮਾਨ ਹੈ। ਸਾਚਾ ਸਾਹਿਬ ਹਿਰਦੈ ਸਮਾਲ, ਸਤਿਗੁਰ ਆਪਣਾ ਪੁੱਛ ਦੇਖ ਲੇਹੁ ਵਖਰ ਭਾਲ। ਹੇ ਭਾਈ, ਸਦਾ ਕਾਇਮ ਰਹਿਣ ਵਾਲੇ ਮਾਲਕ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਸਦਾ ਯਾਦ ਕਰਦਾ ਰਹੇ। ਸੰਭਾਲ ਲੈਣਾ, ਚੇਤੇ ਕਰਨਾ, ਆਰਾਧਨਾ ਕਰਨੀ। ਤੇ ਨਾਲ ਆਖਿਆ, ਸਤਿਗੁਰ ਆਪਣਾ ਪੁੱਛ ਦੇਖ ਲੇਹੁ ਵਖਰ ਭਾਲ। ਇਹੀ ਹੈ ਜੀਵਨ ਦਾ ਅਸਲੀ ਮਨੋਰਥ, ਇਹੋ ਹੈ ਜ਼ਿੰਦਗੀ ਦੀ ਪ੍ਰਾਪਤੀ ਦਾ ਮਨੋਰਥ। ਇਹ ਕੁਝ ਹੀ ਜ਼ਿੰਦਗੀ ਦੀ ਕਮਾਈ ਹੈ, ਇਹੋ ਹੀ ਜ਼ਿੰਦਗੀ 'ਚ ਤੂੰ ਖੱਟਣਾ ਹੈ। ਨਾਮ ਅੱਖਰ ਨੂੰ ਵਿਹਾਜਣ ਵਾਸਤੇ ਇਹ ਜੀਵਨ ਪ੍ਰਾਪਤ ਹੋਇਆ ਹੈ। ਭਾਵੇਂ ਆਪਣੇ ਗੁਰੂ ਨੂੰ ਪੁੱਛ ਕੇ ਵੇਖ ਲੈ, ਗੁਰੂ ਪਾਸੋਂ ਇਹ ਨਾਮ ਦਾ ਸੌਦਾ ਲੱਭ ਲੈ, ਲੇਹੁ ਵਖਰ ਭਾਲ, ਲੱਭ ਲੈ ਸੌਦਾ। ਕਿਤੇ ਪੰਜਵੇਂ ਪਾਤਸ਼ਾਹ ਰੋਜ਼ਾਨਾ ਸੰਧਿਆ ਦੀ ਸਮਾਪਤੀ ਤੋਂ ਬਾਅਦ ਸਾਹਿਬਾਂ ਦੇ ਜਦੋਂ ਸੁਖਾਸਨ ਸਾਹਿਬ ਕੀਤੇ ਜਾਂਦੇ ਹਨ, ਉਦੋਂ ਕਹਿੰਦੇ ਨੇ, ਸੱਜਣਾ ਚੇਤੇ ਰੱਖ, ਤੇਰੇ ਜੀਵਨ ਦੇ ਵਿੱਚ ਇੱਕ ਸੌਦਾ ਖਰੀਦਣ ਲਈ ਤੈਨੂੰ ਰੱਬ ਨੇ ਭੇਜਿਆ, ਤੂੰ ਉਹ ਨਹੀਂ ਖਰੀਦ ਰਿਹਾ। ਜਾਂ ਕੋ ਆਏ ਸੋਈ ਬਿਹਾਜਿਓ, ਹਰ ਗੁਰ ਤੇ ਮਨ ਹੈ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨ ਹੋਏ ਕੋ ਫੇਰਾ। ਆਵਾਗਮਨ ਦੇ ਚੱਕਰ ਤੋਂ ਬਚਣਾ ਹੈ ਤੇ ਤੈਨੂੰ ਨਾਮ ਜਪਣਾ ਪਏਗਾ। ਜ਼ਿੰਦਗੀ 'ਚ ਆਤਮਿਕ ਸੁੱਖਾਂ ਦੀ ਪ੍ਰਾਪਤੀ ਕਰਨੀ ਹੈ, ਜਿਉਂਦੇ ਜੀ ਤੇ ਚਿੰਤਨ ਕਰਨਾ ਪਏਗਾ। ਪ੍ਰਮਾਤਮਾ ਦੀ ਆਰਾਧਨਾ ਨਾਲ ਦੁਨੀਆ ਦੇ ਸੁੱਖ ਤੇ ਪ੍ਰਾਪਤ ਹੁੰਦੇ ਹਨ। ਰੱਬ ਦੀ ਆਰਾਧਨਾ ਕਰਨ ਕਰਕੇ ਮਨੁੱਖ ਆਤਮਿਕ ਸੁੱਖਾਂ ਦਾ ਭਾਗੀ ਬਣਦਾ ਹੈ ਤੇ ਇਸ ਲੋਕ ਵਿੱਚ ਰਹਿੰਦਿਆਂ ਆਪਣੀ ਜਗ੍ਹਾ ਪਰਲੋਕ ਵਿੱਚ ਬਣਾ ਲੈਂਦਾ ਹੈ।
ਅਸੀਂ ਚੇਤੇ ਕਰ ਲਿਆ ਸ਼ਬਦ ਵੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜੇ ਅਸੀਂ ਚੇਤੇ ਨਹੀਂ ਕੀਤਾ ਤੇ ਸਤਿਗੁਰਾਂ ਆਖਿਆ ਜਿਹੜੇ ਕੰਮ ਕਰਨੇ ਆ, ਕਿਤੇ ਇਹ ਨਾ ਇਹਦਾ ਅਰਥ ਲੈ ਲੈਣਾ ਵੀ ਅਸੀਂ ਕੰਮ ਹੀ ਨਹੀਂ ਕਰਨਾ। ਜੇ ਚੇਤੇ ਨਹੀਂ ਕੀਤਾ ਤਾਂ ਅਵਰ ਕਾਜ ਤੇਰਾ ਕਿਤੈ ਨਾ ਕਾਮ। ਸਾਹਿਬ ਆਖਿਆ ਜਪ ਲੈ ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿਉਂ ਜਪਣਾ ਹੈ? ਕਿਉਂ ਕਰਾਂ ਆਰਾਧਨਾ? ਮੈਨੂੰ ਇਹਦੀ ਲੋੜ ਨਹੀਂ, ਮੇਰਾ ਤੇ ਬੜਾ ਵੱਡਾ ਕਾਰੋਬਾਰ ਹੈ, ਮੇਰਾ ਤੇ ਪਰਿਵਾਰ, ਮੇਰੇ ਬੱਚੇ ਉਂਝ ਹੀ ਸੁਖੀ ਵਸਦੇ ਨੇ। ਸਤਿਗੁਰਾਂ ਆਖਿਆ ਕਲਯੁਗ ਹੈ, ਨਾ ਚਿੰਤਨ ਕੀਤਾ, ਨਾ ਆਰਾਧਨਾ ਕੀਤੀ ਤੇ ਮਾਰਿਆ ਜਾਏਗਾ, ਬੜੇ ਦੁੱਖ ਜ਼ਿੰਦਗੀ ਚ ਆ ਸਕਦੇ ਨੇ। ਇਹ ਤੇ ਕਲ ਕੇਵਲ ਨਾਮ ਆਧਾਰ, ਕਲਯੁਗ ਵਿੱਚ ਨਾਮ ਹੀ ਤੇਰਾ ਆਸਰਾ ਹੈ। ਇਹਨੇ ਆਖਿਆ ਬੜੇ ਪੁੰਨ ਦਾਨ ਕਰਨਾ, ਗੁਰੂ ਘਰ ਆਟਾ ਦੇਣਾ, ਦਾਲ ਦੇਣਾ, ਮਾਇਆ ਦੇਣਾ, ਧਨ ਦੇ ਕੇ ਆਪਣੇ ਗੁਰੂ ਤੋਂ ਅਸ਼ੀਰਵਾਦ ਲੈਣੀ ਚਾਹੁੰਦਾ। ਸਤਿਗੁਰ ਆਖਿਆ ਨਹੀਂ, ਇਹ ਤੇ ਪੁੰਨ ਹੈ ਹੀ ਨਹੀਂ ਤੇਰੇ ਵਾਸਤੇ। ਸਾਰਿਆਂ ਤੋਂ ਵੱਡਾ ਪੁੰਨ ਹੋਵੇਗਾ ਥੋੜ੍ਹਾ ਬਹੁਤੇ ਦਾ ਲਾਭ, ਪਰ ਸਾਰਿਆਂ ਤੋਂ ਵੱਡਾ ਪੁੰਨ ਮਿਲੇਗਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਬਾਣੀ ਵਿੱਚ ਆਖਿਆ ਕਲ ਮਹਿ ਇਹੋ ਪੁੰਨ। ਬਾਬਾ ਕਿਹੜਾ ਪੁੰਨ ਹੈ ਕਲਯੁਗ ਵਿੱਚ? ਅਸੀਂ ਤੇ ਬੜਾ ਧਨ ਧਨ ਦਾਨ ਕਰ ਰਹੇ ਹਾਂ, ਸੋਨਾ ਚਾਂਦੀ ਦਾਨ ਕਰ ਰਹੇ ਹਾਂ, ਜ਼ਮੀਨ ਜਾਇਦਾਦ ਦਾਨ ਕਰ ਰਹੇ ਹਾਂ, ਸਾਡੇ ਪੁੰਨਾਂ ਦੇ ਨਾਲ ਤੇ ਸਾਡਾ ਕੁਝ ਨਹੀਂ ਬਣ ਰਿਹਾ। ਸਤਿਗੁਰ ਆਖਿਆ ਜਿਹੜਾ ਅਸਲੀ ਪੁੰਨ ਸੀ ਉਹ ਤੇ ਤੂੰ ਕੀਤਾ ਹੀ ਨਹੀਂ। ਗੁਣ ਗੋਬਿੰਦ ਗਾਹੇ ਕਲ ਮਹਿ ਇਹੋ ਪੁੰਨ, ਗੁਣ ਗੋਬਿੰਦ ਗਾਹੇ। ਇਹਨੇ ਆਖਿਆ ਉਹ ਵੀ ਗਾਨਾ, ਸਵੇਰੇ ਜਪਜੀ ਪੜ੍ਹ ਲੈਣਾ, ਸ਼ਾਮੀ ਸੋਦਰ ਪੜ੍ਹਨਾ, ਕੋਈ ਸਮਾਂ ਵਾਹਿਗੁਰੂ ਵੀ ਕਰਨਾ। ਸਤਿਗੁਰ ਆਖਿਆ ਇੰਨਾ ਨਹੀਂ, ਉਹਦੇ ਗੁਣਾਂ ਨੂੰ ਇੰਨਾ ਗਾ, ਸਭ ਸੈ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ। ਜਿਹੜਾ ਹਰ ਸਾਹ ਦੇ ਨਾਲ ਜ਼ਿੰਦਗੀ ਨੂੰ ਸੰਭਾਲਦਾ ਹੈ, ਸਾਰੇ ਜੀਵਾਂ ਦੀ ਸੰਭਾਲ ਕਰਦਾ ਹੈ, ਜ਼ਿੰਦਗੀ ਦੇ ਸਾਰੇ ਸੁੱਖ ਦਿੰਦਾ ਹੈ, ਉਹਨੂੰ ਚੇਤੇ ਕਰਨਾ। ਕਿੰਨਾ ਚਿਰ ਚੇਤੇ ਕਰਨਾ ਜੀ? ਮੈਂ ਆਖਿਆ 40 ਦਿਨ ਜਪ ਲਓ, ਕਿਸੇ ਆਖਿਆ 2.5 ਘੰਟੇ ਦਸਵੰਧ ਬਣਦਾ, ਕਿਸੇ ਆਖਿਆ ਵੀ ਸਾਰਾ ਦਿਨ ਰਾਤ ਸਫਲ ਹੋ ਜਾਣਗੇ, ਸੁਖਮਨੀ ਸਾਹਿਬ ਕਰ ਲਓ, ਬਸ ਇੰਨਾ ਹੀ ਬੜਾ। ਐਵੇਂ ਮਨੌਤਾਂ ਬਣਾ ਲਈਆਂ, ਗੁਰਬਾਣੀ 'ਚ ਤੇ ਕਿਤੇ ਨਹੀਂ ਲਿਖਿਆ ਵੀ ਇੰਨਾ ਜਪਣਾ। ਸਤਿਗੁਰ ਆਖਿਆ ਸਭ ਸੈ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ। ਕਿੰਨਾ ਜਪਣਾ ਜੀ? ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਹੇ। ਬਾਬਾ ਤੇ ਕਹਿੰਦਾ ਹੈ ਦਮ ਦਮ ਸਦਾ ਸੰਭਾਲਦਾ, ਦਮ ਦਮ ਸਦਾ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਇੱਕ ਸਾਹ ਵੀ ਵਿਅਰਥ ਨਹੀਂ ਜਾਣਾ ਚਾਹੀਦਾ। ਸਤਿਗੁਰਾਂ ਆਖਿਆ, ਜੇ ਸਾਹ ਆਵੇ ਤੇ ਤੇਰੀ ਯਾਦ ਵਿੱਚ ਆਏ, ਨਹੀਂ ਤੇ ਇਸ ਸਾਹ ਦੀ ਮੈਨੂੰ ਦਾਤਾ ਲੋੜ ਨਹੀਂ, ਨਹੀਂ ਚਾਹੀਦਾ ਮੈਨੂੰ ਸਵਾਸ। ਇੱਥੇ ਵੀ ਸਤਿਗੁਰਾਂ ਆਖਿਆ ਚੇਤੇ ਸਦਾ ਕਰਨਾ ਹੈ। ਬਾਬਾ ਸਾਚਾ ਸਾਹਿਬ ਹਿਰਦੈ ਸੰਭਾਲ, ਆਪਣੇ ਹਿਰਦੇ ਵਿੱਚ ਸਦਾ ਕਾਇਮ ਰਹਿਣ ਵਾਲੇ ਮਾਲਕ ਪ੍ਰਭੂ ਨੂੰ ਸਦਾ ਯਾਦ ਕਰ, ਹਰ ਸਮੇਂ ਚੇਤੇ ਕਰ। ਚੌਥੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ, ਉਹਨਾਂ ਨੇ ਆਪਣੀ ਪਾਵਨ ਬਾਣੀ 'ਚ ਚੇਤੇ ਕਰਨ ਦੀ ਉਦਾਹਰਨ ਦਿੱਤੀ। ਮਨ ਨੇ ਆਖਿਆ, ਮੈਨੂੰ ਬਾਣੀ ਨਹੀਂ ਆਉਂਦੀ, ਮੈਂ ਤੇ ਬਾਣੀ ਪੜ੍ਹ ਨਹੀਂ ਸਕਦਾ, ਬਾਣੀ ਗਾ ਨਹੀਂ ਸਕਦਾ, ਸੁਣਨਾ ਤੇ ਸਮਝ ਵੀ ਨਹੀਂ ਆਉਂਦੀ, ਬਾਣੀ ਬਾਰੇ ਕੋਈ ਸੋਝੀ ਨਹੀਂ ਮੈਨੂੰ। ਇਹ ਅਸਲੀਅਤ ਹੈ। ਜਦੋਂ ਇਹ ਗੱਲ ਆਖੀ ਨਾ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਥਾ ਦੀ ਗੱਲ ਜਿੱਥੇ ਆਈ, ਉੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਆਖਿਆ, ਸਭ ਤੇ ਊਤਮ ਹਰਿ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਤੇ ਦਸਵੇਂ ਪਾਤਸ਼ਾਹ ਆਖਿਆ, ਜੋ ਇਹ ਕਥਾ ਸੁਣੈ ਅਰ ਗਾਵੈ, ਦੂਖ ਪਾਪ ਤਿਹ ਨਿਕਟ ਨਾ ਆਵੈ। ਬਿਸ਼ਨ ਭਗਤ ਕੀਏ ਫਲ ਹੋਈ, ਆਦ ਬਿਆਦ ਛਬ ਸਕੈ ਨਾ ਕੋਈ। ਫਿਰ ਆਖਿਆ, ਸੁਣ ਕੇ ਵੇਖੀਏ, ਸੁਣੈ ਗੁੰਗ ਜੋ ਜਾਹਿ ਸੋ ਰਸਨਾ ਪਾਵਈ। ਇਹ ਨਾਮ ਦੀ ਤਾਕਤ। ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ, ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ। ਹੋ ਜੋ ਯਾਕੀ ਏਕ ਬਾਰ ਚੌਪਈ ਕੋ ਕਹੈ। ਇਹ ਹੈ ਨਾਮ ਦੀ ਸੱਤਾ, ਇਹ ਹੈ ਨਾਮ ਦੀ ਤਾਕਤ। ਤੇ ਇਹਨੂੰ ਸਤਿਗੁਰਾਂ ਆਖਿਆ ਸਦਾ ਜਪਣਾ ਹੈ, ਹਰ ਵੇਲੇ ਜਪਣਾ ਹੈ। ਤੀਜੇ ਪਾਤਸ਼ਾਹ ਕਹਿਣ ਲੱਗੇ, ਹਰ ਵਕਤ ਜਪੀ। ਹੁਣ ਸਤਿਗੁਰੂ ਰਾਮਦਾਸ ਸਾਹਿਬ ਜੀ ਤੀਜੇ ਪਾਤਸ਼ਾਹ ਦੀ ਗੋਦ ਵਿੱਚ ਰਹੇ ਨੇ। ਸਾਰੇ ਮਾਣ ਉਹਨਾਂ ਨੇ ਤੀਜੇ ਪਾਤਸ਼ਾਹ ਤੋਂ ਪ੍ਰਾਪਤ ਕੀਤੇ ਨੇ। ਨਾਮ ਜਪਣ ਵਾਲਿਆਂ ਨੂੰ ਉਦਾਹਰਨ ਦੇ ਤੌਰ ਤੇ ਮਨ ਨੂੰ ਆਧਾਰ ਬਣਾ ਕੇ ਸਤਿਗੁਰਾਂ ਨੇ ਆਖਿਆ, ਇੰਜ ਜਪਿਓ ਨਾਮ। ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖੀ ਉਦਲ ਹੋਈ ਹੈ। ਮਨ ਨੇ ਆਖਿਆ ਸਦਾ ਜਪਾਂ, ਹਰ ਵੇਲੇ ਜਪਾਂ, ਹਰ ਰੋਜ਼ ਜਪਾਂ, ਦਿਨ ਰਾਤ ਜਪਾਂ, ਪ੍ਰਾਪਤ ਕੀ ਹੋਵੇਗਾ? ਸਤਿਗੁਰਾਂ ਆਖਿਆ ਸੁਣ ਵੀ ਇਹ ਮਿਲੇਗਾ ਤੈਨੂੰ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਦਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਲੋਕ ਤੇ ਪਰਲੋਕ ਦੇ ਵਿੱਚ ਤੇਰਾ ਮੁਖ ਸੁਹਾਵਣਾ ਹੋ ਜਾਏਗਾ। ਪਹਿਲੋਂ ਸਦਾ ਸ਼ਬਦ ਵਰਤਿਆ, ਫਿਰ ਆਖਿਆ ਨਿਤ ਧਿਆਈਐ, ਉਹਨੂੰ ਧਿਆਈ ਜਿਹੜਾ ਮਾਇਆ ਦੀ ਕਾਲਕ ਤੋਂ ਰਹਿਤ ਹੈ, ਜਿਹਦੇ ਤੇ ਮਾਇਆ ਦਾ ਪ੍ਰਭਾਵ ਨਹੀਂ, ਰੱਬ ਦੀ ਆਰਾਧਨਾ ਕਰੀਂ। ਤੂੰ ਤੇ ਆਰਾਧਨਾ ਹੀ ਮਨੁੱਖਾਂ ਦੀ ਕਰਦਾ ਰਿਹਾ, ਬਸ ਝੂਠੀਆਂ ਸਿਫਤਾਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਲਾ ਦਿੱਤਾ ਹੈ। ਸੱਚੇ ਗੁਰੂ ਦੀ ਗੋਦ ਵਿੱਚ ਵੀ ਝੂਠਿਆਂ ਦੀ ਸਿਫਤ ਕੀਤੀ ਜਾ ਰਹੀ। ਸੱਚੀ ਗੱਲ ਕੋਈ ਕਿਸੇ ਦੀ ਕਹਿ ਦੋ, ਕੋਈ ਪਾਪ ਨਹੀਂ। ਅੱਤ ਦਾ ਕੋਈ ਸ਼ਰਾਬੀ ਸਰੀਰ 'ਚ ਤਿਆਗਦਾ ਹੈ ਤੇ ਪ੍ਰਧਾਨ ਸਾਹਿਬ ਬੋਲ ਰਹੇ ਹੁੰਦੇ ਨੇ, ਇਹ ਬੜੇ ਗੁਰਮੁਖ ਸਨ, ਬੜੀ ਸੇਵਾ ਕਰਦੇ ਸਨ, ਸਵੇਰੇ ਸ਼ਾਮ ਸ਼ਰਾਬ ਪੀਂਦਾ, ਦਿਨ ਰਾਤ ਰੱਜਿਆ ਰਹਿੰਦਾ, ਨਸ਼ੇ ਦਾ ਆਦੀ, ਪਰ ਚੰਗਾ ਲੀਡਰ ਹੋਵੇ ਤੇ ਉਹਨੂੰ ਗੁਰਮੁਖ ਬਣਾ ਦਿੱਤਾ ਜਾਂਦਾ ਹੈ। ਮੋਹਰਾਂ ਲਾਈਆਂ ਜਾ ਰਹੀਆਂ ਨੇ ਉਹਦੀ ਅੰਤਮ ਅਰਦਾਸ 'ਤੇ। ਇਹ ਜੀ ਬੜੇ ਦਾਨੀ ਮਹਾਂਪੁਰਸ਼ ਸਨ, ਭਾਵੇਂ ਹਜ਼ਾਰਾਂ ਦਾ ਕਤਲੇਆਮ ਕੀਤਾ ਹੋਵੇ, ਹਜ਼ਾਰਾਂ ਦੇ ਪੇਟ ਦੇ ਵਿੱਚ ਲੱਤ ਮਾਰ ਕੇ ਉਹਨਾਂ ਦੀ ਰੋਜੀ ਰੋਟੀ ਉਹਨਾਂ ਖੋਹੀ ਹੋਵੇ। ਸਤਿਗੁਰਾਂ ਆਖਿਆ ਸੱਚੇ ਨੂੰ ਜਪੀਂ, ਕਿਤੇ ਨਹੀਂ ਆਖਿਆ ਇੱਕ ਦਿਨ, 2 ਦਿਨ, 4 ਦਿਨ। ਹਾਂ, ਜਦੋਂ ਲਾਭ ਦੀ ਗੱਲ ਆਈ, ਇਹਨੇ ਸਵਾਲ ਕੀਤਾ ਵੀ ਜਿੰਨਾ ਕੁ ਕਰਾਂ ਉਹਦਾ ਲਾਭ ਤੇ ਮਿਲੇਗਾ ਨਾ, ਉਦੋਂ ਕਹਿ ਦਿੱਤਾ ਕਿ ਕਰ ਤੇ ਸਹੀ, ਜੇ ਸਾਰਾ ਦਿਨ ਨਹੀਂ, ਹਰ ਸਮੇਂ ਨਹੀਂ, ਕਰਮਕਾਂਡ 'ਚ ਪੈ ਕੇ ਨਹੀਂ ਵੀ 2 ਘੰਟੇ ਕਰਨਾ ਹੈ। ਕਈਆਂ ਨੇ ਆਖਿਆ ਜੀ 51 ਪਾਠ ਕਰ ਲਓ ਸੁਖਮਨੀ ਦੇ, ਲਿਖ ਦਿੱਤਾ ਗੁਟਕਿਆਂ ਵਿੱਚ ਵੀ ਇਹ ਅਖੰਡ ਪਾਠ ਦਾ ਫਲ ਮਿਲ ਗਿਆ। ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਅਖੰਡ ਪਾਠ ਸਾਹਿਬ ਇੱਕ ਆਪਣੀ ਮਰਿਆਦਾ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਆਪਣਾ ਮਹਾਤਮ ਹੈ, ਜਪਜੀ ਦਾ ਆਪਣਾ ਮਹਾਤਮ ਹੈ। ਉਹ ਕੀਤਿਆਂ ਕਿਤੇ ਨਹੀਂ ਵੀ 51 ਕਰੋ ਤੇ ਪਾਠ, ਸਹਿਜ ਪਾਠ ਦੀ ਆਪਣੀ ਸਾਰਿਆਂ ਤੋਂ ਵੱਧ ਦੱਸਿਆ ਸਹਿਜ ਪਾਠ ਹੈ। ਜਦੋਂ ਸਿੱਖ ਰਹਿਤ ਮਰਿਆਦਾ ਪੜ੍ਹੋਗੇ ਤੇ ਉਹਦੇ 'ਚ ਵਿਸ਼ੇਸ਼ ਲਿਖਿਆ ਹੋਇਆ ਵੀ ਅਖੰਡ ਪਾਠ ਸਾਹਿਬ ਤੇ ਕਿਤੇ ਵੱਡੀ ਭਾਜੜ ਤੇ ਕਰਨਾ ਹੈ, ਉਂਝ ਨਹੀਂ। ਜਦੋਂ ਬਹੁਤ ਜ਼ਿਆਦਾ ਸਾਨੂੰ ਲੋੜ ਹੋਵੇ ਵੀ ਹੁਣ ਸਾਡੇ ਕੋਲ ਟਾਈਮ ਹੀ ਨਹੀਂ, ਪਰ ਜਿੰਨਾ ਲਿਖਿਆ ਉਹਨਾਂ ਦੇ ਆਪਣੇ ਦਰਬਾਰਾਂ ਵਿੱਚ, ਆਪਣੇ ਗੁਰੂ ਘਰਾਂ ਵਿੱਚ ਇੰਨੇ ਪਾਠ ਚੱਲ ਰਹੇ ਨੇ, ਉਹ ਕਮਾਈ ਪਾਠ ਦੀ ਕਰ ਰਹੇ ਨੇ। ਇੱਥੇ ਤੇ ਦੁਕਾਨ ਸਮਝ ਕੇ ਕਿਹਾ ਜਾਂਦਾ ਹੈ ਦਫ਼ਤਰਾਂ ਵਿੱਚ ਵੀ ਸਾਨੂੰ ਕਿੰਨਾ ਬਚਦਾ, ਅਖੰਡ ਪਾਠ ਕਰਾਉਣ ਵਾਲਾ ਤੇ ਕਰਾ ਗਿਆ, ਸਾਨੂੰ ਦੱਸੋ ਬਚਤ ਕੀ ਹੈ। ਗੁਰੂ ਘਰ ਨੂੰ ਧਰਮਸ਼ਾਲਾ, ਗੁਰੂ ਦਰਬਾਰ ਰਹਿਣ ਹੀ ਨਹੀਂ ਦਿੱਤਾ ਗਿਆ।
ਜਿੱਥੇ ਭਗਤ ਪੂਰਨ ਸਿੰਘ ਵਰਗੇ ਕਹਿੰਦੇ ਨੇ ਇਹ ਘਰ ਜਿਹੜੇ ਨੇ ਮਨੁੱਖੀ ਜੀਵਨ ਦੀ ਘਾੜਤ ਦੇ ਕਾਰਖਾਨੇ ਹਨ, ਪਰ ਅਸੀਂ ਤੇ ਆਖਿਆ ਆਓ ਸਾਡੇ ਘਰਾਂ ਵਿੱਚ ਤੁਸੀਂ ਬਾਣੀ ਦਾ ਪਾਠ ਕਰਾ ਲਓ, ਆਪਣੇ ਵਿਆਹ ਸ਼ਾਦੀਆਂ ਦੇ ਸਮਾਗਮ ਰੱਖ ਲਓ, ਮ੍ਰਿਤਕ ਦੇ ਸਮਾਗਮ ਰੱਖੋ, ਪਰ ਸਾਨੂੰ ਦੱਸਿਓ ਕਿ ਸਾਨੂੰ ਕਿੰਨਾ ਦੇ ਕੇ ਜਾਣਾ ਹੈ। ਅਸਾਮੀ ਲੱਭੀ, ਤਰਲੇ ਵੀ ਕੀਤੇ ਵੀ ਸਾਡੇ ਭੋਗ ਪਵਾ ਲਓ, ਕਿਉਂਕਿ ਇਹਦੀ ਮੌਤ 'ਤੇ ਸਾਨੂੰ ਬੜਾ ਚੜਾਵਾ ਆਉਣਾ। ਬਸ ਇੱਥੋਂ ਤੱਕ ਸੀਮਤ ਰਹਿ ਗਈ ਅੱਜ ਦੀ ਪ੍ਰਬੰਧਕੀ ਕਮੇਟੀ ਢਾਂਚੇ। ਉਹ ਸਭ ਆਖਿਆ ਤੈਨੂੰ ਤੇ ਇਸ ਦਰ ਨੂੰ ਤੇ ਨਾਮ ਵਾਸਤੇ ਬਣਾਇਆ ਸੀ, ਇਹਨੂੰ ਤੇ ਨਾਮ ਲਈ ਛੱਡ। ਇੱਥੋਂ ਤੇ ਕੇਵਲ ਨਾਮ ਦੀ ਗੱਲ ਹੋਵੇ, ਇੱਥੋਂ ਤੇ ਕੇਵਲ ਪਰਮੇਸ਼ਰ ਦੇ ਚਿੰਤਨ ਦੀ ਗੱਲ ਹੋਵੇ, ਇੱਥੋਂ ਤੇ ਕੇਵਲ ਪਰਮੇਸ਼ਰ ਦੀ ਆਰਾਧਨਾ ਲਈ ਸਮਝਾਇਆ ਜਾਏ। ਇੱਥੇ ਆਉਣ ਵਾਲੇ ਨੂੰ ਇਸ ਗੱਲ ਨਾਲ ਪ੍ਰੇਰਿਤ ਕੀਤਾ ਜਾਏ ਕਿ ਤੂੰ ਰੱਬ ਨਾਲ ਜੁੜ ਜਾ, ਤੂੰ ਗੁਰੂ ਵਾਲਾ ਬਣ ਜਾ, ਆਪਣੀ ਜ਼ਿੰਦਗੀ ਗੁਰੂ ਦੇ ਲੇਖੇ ਲਾ ਦੇ, ਛੱਡ ਦੇ ਸਾਰੇ ਮਾੜੇ ਧੰਦੇ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਕਹਿਣ ਲੱਗੇ, ਸੱਜਣਾ ਹਰ ਵਕਤ ਜਪ। ਤੇ ਚੌਥੇ ਪਾਤਸ਼ਾਹ ਨੇ ਆਖਿਆ ਕਿ ਜੇ ਨਿਤ ਜਪੇਗਾ ਫਿਰ ਉਹ ਤੇਰੀਆਂ ਸਾਰੀਆਂ, ਅਸੀਂ ਆਖਿਆ ਨਾ ਸਾਡੀ ਤੇ ਅਰਦਾਸ ਪੂਰੀ ਨਹੀਂ ਹੋਈ। ਸਤਿਗੁਰਾਂ ਆਖਿਆ ਇਹਦਾ ਨਾਮ ਜਪ ਕੇ ਵੇਖ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਬਨਾਸੀ। ਜਿਹੜਾ ਜਪਿਆ ਥੋੜ੍ਹਾ ਬਹੁਤਾ ਬੱਧੇ ਚੱਟੀ ਨਾਲ ਜਪਿਆ ਜਾਂ ਖਾਨਾ ਪੂਰਤੀ ਲਈ ਜਪਿਆ, ਇਹੀ ਕਾਰਨ ਹੈ ਕਿ ਸਾਡਾ ਤਨ ਅਜੇ ਵੀ ਕਾਮੀ ਹੈ, ਅਜੇ ਵੀ ਕ੍ਰੋਧੀ ਹੈ, ਅਜੇ ਵੀ ਲੋਭੀ ਹੈ, ਅਜੇ ਵੀ ਅਹੰਕਾਰੀ ਹੈ। ਇਹ ਦੋ ਵਿਕਾਰ ਬੜੇ ਪ੍ਰਭਾਵੀ ਮੰਨੇ ਨੇ ਜੀ। ਪਹਿਲਵਾਨ ਕੁਸ਼ਤੀ ਕਰਦਾ ਤੇ ਇੱਕ ਪਹਿਲਵਾਨ ਨੂੰ ਕਿਹਾ ਜਾਂਦਾ ਸ਼ੀਰਾ ਪਹਿਲਵਾਨ, ਵੀ ਇਹਦਾ ਮੁਕਾਬਲਾ ਕਰਨਾ ਬੜਾ ਔਖਾ ਹੈ। ਉਹ ਫਿਰ ਮੈਦਾਨ ਦੇ ਵਿੱਚ ਝੰਡੀ ਲੈ ਕੇ ਘੁੰਮਦਾ ਵੀ ਇਹ ਝੰਡੀ ਲੈ ਕੇ ਆਇਆ, ਫੜੋ। ਬਹੁਤ ਘੱਟ ਨੇ ਜਿਹੜੇ ਝੰਡੀ ਫੜਦੇ ਨੇ, ਕੋਈ ਕੋਈ ਟੱਕਰਦਾ। ਸਤਿਗੁਰਾਂ ਆਖਿਆ ਇਹਨਾਂ ਦੋਵਾਂ ਤੋਂ ਬਚੀ, ਇਹਨਾਂ ਨੇ ਅੰਦਰੋਂ ਅੰਦਰੀ ਤੇਰਾ ਤਨ ਖਾ ਜਾਣਾ। ਕਾਮ ਕ੍ਰੋਧ ਕਾਇਆ ਕਉ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਇਹ ਗਾਲ ਦੇਣਗੇ ਤੇਰੇ ਸਰੀਰ ਨੂੰ, ਜਿਵੇਂ ਸੁਨਿਆਰਾ ਕੁਠਾਲੀ ਵਿੱਚ ਪਾ ਕੇ ਸੋਨੇ ਨੂੰ ਗਾਲ ਦਿੰਦਾ, ਅੱਗ ਦੇ ਨਾਲ ਢਾਲ ਲੈਂਦਾ, ਇਹਨਾਂ ਨੇ ਅੰਦਰੋਂ ਅੰਦਰੀ ਖਾ ਜਾਣਾ ਹੈ। ਅੰਦਰੋਂ ਅੰਦਰੀ ਤੇਰਾ ਸਰੀਰ ਇਹਨਾਂ ਕਾਮ ਤੇ ਕ੍ਰੋਧ ਨੇ ਸਮਾਪਤ ਕਰ ਦੇਣਾ ਹੈ। ਸਾਹਿਬ ਆਖਿਆ ਇਹਦੇ ਤੋਂ ਬਚੀ।
ਤੇ ਬਚਨ ਸਿੰਘ ਸਾਹਿਬ ਆਖਿਆ, ਸੱਚ ਦਾ ਪਾਂਧੀ ਬਣ, ਸੱਚੇ ਮਾਰਗ ਤੇ ਚੱਲ, ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ। ਦੁਨੀਆ ਦੇ ਲੋਕ ਇਹ ਛਿਨ ਤੁਹਾਡੀ ਸਿਫਤ ਕਰਨਗੇ, ਚਾਰ ਕਦਮ ਅੱਗੇ ਜਾ ਕੇ ਤੁਹਾਡੀ ਨਿੰਦਿਆ ਕਰਨੀ ਸ਼ੁਰੂ ਕਰ ਦੇਣਗੇ, ਪਰ ਜਦੋਂ ਤੁਸੀਂ ਸੱਚ ਦੇ ਮਾਰਗ ਤੇ ਚੱਲੋ, ਦਸਵੇਂ ਪਾਤਸ਼ਾਹ ਨੂੰ ਪੁੱਛਿਓ, ਦਾਤਾ ਸੱਚੇ ਵਿਅਕਤੀ ਨੂੰ ਕਿੰਨੀ ਕੁ ਪ੍ਰੀਖਿਆ ਦੇਣੀ ਪਏਗੀ? ਤੇ ਸਤਿਗੁਰ ਆਖਿਆ, ਮੇਰੇ ਜੀਵਨ ਨੂੰ ਪੜ੍ਹੀਂ, ਮੈਂ ਉੱਤਰ ਨਹੀਂ ਦਿੰਦਾ। ਜਦੋਂ ਮੈਂ ਚਮਕੌਰ ਸਾਹਿਬ ਦੀ ਧਰਤੀ ਤੋਂ ਮਾਛੀਵਾੜੇ ਤੱਕ ਦਾ ਸਫ਼ਰ ਤੈਅ ਕਰਾਂਗਾ, ਮੇਰੇ ਉਸ ਸਰੀਰ ਦੀ ਹਾਲਤ ਨੂੰ ਵੇਖੀਂ, ਸੱਚ ਦੇ ਪਾਂਧੀ ਨਾਲ ਇਹ ਕੁਝ ਵਾਪਰ ਸਕਦਾ ਹੈ। ਮੇਰੀ ਜ਼ਿੰਦਗੀ 'ਚ ਜੋ ਕੁਝ ਵਾਪਰਿਆ, ਮੇਰੇ ਪਰਿਵਾਰ ਨੂੰ ਵਾਰਨਾ, ਪੁੱਤਰਾਂ ਨੂੰ ਵਾਰਨਾ, ਸੰਬੰਧੀਆਂ ਨੂੰ ਵਾਰਨਾ, ਸਿੱਖਾਂ ਨੂੰ ਵਾਰਨਾ, ਇਹ ਸੱਚ ਦੇ ਤੁਰਨ ਕਰਕੇ ਹੋਇਆ ਹੈ। ਲੋਕ ਤੇਰੀ ਸਿਫਤ ਕਰਨਗੇ, ਪਰ ਸਮਾਂ ਲੱਗੇਗਾ ਇਸ ਬਾਜੀ ਵਿੱਚੋਂ ਪਾਸ ਹੋਣ ਵਾਸਤੇ। ਪੈਰਾਂ ਤੋਂ ਲੈ ਕੇ ਸਿਰ ਤੱਕ ਉਸ ਵਿਅਕਤੀ ਨੂੰ ਕੰਡਿਆਂ ਦੇ ਪੰਧ ਤੋਂ ਸਹਿਣ ਕਰਨਾ ਪੈਂਦਾ ਹੈ, ਜਿਹੜਾ ਸੱਚ ਦਾ ਪਾਂਧੀ ਬਣਦਾ ਹੈ। ਸਤਿਗੁਰ ਆਖਿਆ, ਉਹਨਾਂ ਦੀ ਭਾਲ ਕਰ। ਸੱਚ ਰਤੇ ਸੇ ਟੋਲ ਲਹੋ, ਸੇ ਵਿਰਲੇ ਸੰਸਾਰ। ਜਿਹੜੇ ਮਨੁੱਖ ਸਦਾ ਥਿਰ ਪ੍ਰਮਾਤਮਾ ਦੇ ਨਾਮ ਵਿੱਚ ਸਦਾ ਰੰਗੇ ਰਹਿੰਦੇ ਨੇ, ਉਹਨਾਂ ਦੀ ਭਾਲ ਕਰ। ਉਂਝ ਜੋ ਜਗਤ ਵਿੱਚ ਕੋਈ ਵਿਰਲੇ ਬੰਦੇ ਨੇ, ਹੈ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਹੱਦ ਕਰ ਦਿੱਤੀ। ਉਹ ਕਹਿਣ ਲੱਗੇ, ਐਵੇਂ ਥਾਂ ਥਾਂ ਤੇ ਭਟਕਦੇ ਹੋ, ਐਵੇਂ ਲੋਕਾਂ ਦੇ ਪਿੱਛੇ ਲੱਗੇ ਹੋ। ਜਿਹੜਾ ਪੂਰਾ ਸੰਤ ਹੈ ਉਹ ਤੇ ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਕਰੋੜਾਂ ਵਿੱਚੋਂ ਕੋਟ ਮਧੇ ਕੋਈ ਸੰਤ ਦਿਖਾਇਆ। ਤੇ ਸਾਨੂੰ ਅਰਦਾਸ ਵਾਲਿਆਂ ਨੇ ਰੋਜ਼ ਸਿਖਾਇਆ ਕਿ ਅਰਦਾਸ ਕਰੀ ਦਾਤਾ ਉਹਨਾਂ ਪਿਆਰਿਆਂ ਦਾ ਮੇਲ ਦੇ। ਸਾਨੂੰ ਜੇ ਕਿਤੇ ਮੇਲ ਹੋਵੇ, ਆਪਾਂ ਲੰਗਰ ਦਾ ਟਾਈਮ ਵੇਂਹਦੇ ਰਹੇ, ਪਿਆਰੇ ਤੇ ਆਏ, ਪਰ ਆਪਾਂ ਲੰਗਰ ਵੱਲ ਵੇਂਹਦੇ ਰਹੇ ਵੀ ਇੰਨੇ ਵਕਤ ਤੇ ਆਪਾਂ ਨੂੰ ਲੰਗਰ ਵਰਤੀਣਾ, ਆਪਾਂ ਅੱਧਾ ਘੰਟਾ ਪਹਿਲੋਂ ਜਾਵਾਂਗੇ, ਬੈਠਾ ਨਹੀਂ ਜਾਂਦਾ ਸਾਡੇ ਤੋਂ। ਇਸ ਵਾਰੀ ਮਹਾਂਪੁਰਸ਼ ਮਨ ਵਿੱਚ ਉਹਨਾਂ ਦੇ ਰੋਸ ਸੀ। ਸੰਤ ਬਾਬਾ ਨਾਮਦੇਵ ਸਿੰਘ ਜੀ ਲੱਗੇ 11 ਤੋਂ 12 ਕੋਈ ਸੰਗਤ ਨਹੀਂ ਸੀ, 12 ਤੋਂ 12:30 ਵਜੇ ਤੱਕ ਵੀ ਕੋਈ ਸੰਗਤ ਦਾ ਜੀ ਨਹੀਂ ਸੀ। ਫਿਰ ਉਹਨਾਂ ਆਖਿਆ, ਜਦੋਂ ਸੰਗਤ ਆਈ, ਮਹਾਂਪੁਰਸ਼ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲਿਆਂ ਨੇ ਕੀਰਤਨ ਆਰੰਭ ਕੀਤਾ। ਕਹਿਣ ਲੱਗੇ ਕਰਦੇ ਰਹਿਣ ਦਿਓ। ਟਾਈਮ ਉਹਨਾਂ ਦਾ ਅੱਧਾ ਘੰਟਾ ਸੀ। ਕਹਿਣ ਲੱਗੇ ਅੱਜ ਲੰਗਰ ਜਿਹੜਾ ਵਕਤ 1:30 ਵਜੇ ਦਾ ਹੁੰਦਾ, ਅੱਜ 3 ਵਜੇ ਵਰਤੇਗਾ। ਫਿਰ ਉਹਨਾਂ 3:15 ਸਮਾਪਤੀ ਕੀਤੀ ਇੱਥੇ। ਹੁਣ ਜਦੋਂ ਸਾਨੂੰ ਬਾਹਰ ਉਡੀਕ ਕਰਨੀ ਪਈ, ਅਸੀਂ ਤਰਲੇ ਲੈ ਰਹੇ ਸੀ ਵੀ ਅੱਜ ਕੀ ਹੋ ਗਿਆ, ਸਾਰਿਆਂ ਨੂੰ ਪੁੱਛਿਆ ਜਾ ਰਿਹਾ ਸੀ ਸਮਾਪਤੀ ਕਿਉਂ ਨਹੀਂ ਕਰਦੇ। ਜਿਹੜੇ ਅੰਦਰ ਉਡੀਕ ਕਰ ਰਹੇ ਸਨ ਤੁਹਾਡੀ ਕੀਰਤਨ ਕਰਦਿਆਂ, ਉਹਨਾਂ ਨੂੰ ਵੀ ਇਸੇ ਤਰ੍ਹਾਂ ਮਹਿਸੂਸ ਹੁੰਦਾ ਹੈ।
ਸਮਾਗਮ ਰੱਖੇ ਜਾਂਦੇ ਨੇ ਵੀ ਉਹ ਜਿਨ੍ਹਾਂ ਨੂੰ ਬੁਲਾਇਆ ਗਿਆ ਉਹਨਾਂ ਦਾ ਲਾਭ ਲਿਆ ਜਾਏ, ਉਹ ਜੋ ਜਾਣਦੇ ਨੇ, ਜਿਹੜਾ ਗਿਆਨ ਉਹਨਾਂ ਨੂੰ ਰੱਬ ਨੇ ਦਿੱਤਾ ਉਹ ਸੁਣਿਆ ਜਾਏ। ਜਿਵੇਂ ਸਾਨੂੰ ਬਾਹਰ ਉਡੀਕ ਕਰਨੀ ਔਖੀ ਹੋ ਗਈ ਵੀ ਇਹ ਤੇ ਸਮਾਪਤੀ ਕਰਦੇ ਹੀ ਨਹੀਂ, ਲੰਗਰ ਤੇ ਵਰਤ ਹੀ ਨਹੀਂ ਰਿਹਾ, ਇਸੇ ਤਰ੍ਹਾਂ ਜਿਹੜਾ ਪ੍ਰਚਾਰਕ ਪ੍ਰਸਾਰਕ ਹੁੰਦਾ ਉਹ ਉਡੀਕ ਕਰਦੇ ਥੱਕ ਜਾਂਦੇ ਨੇ ਵੀ ਅਸੀਂ ਤੇ ਸੁਣਾ ਰਹੇ ਹਾਂ, ਸਾਹਮਣੇ ਸੁਣਨ ਵਾਲਾ ਹੀ ਕੋਈ ਨਹੀਂ ਆਇਆ, ਇਹ ਕਿਉਂ ਰੱਖਿਆ ਗਿਆ ਸਮਾਗਮ। ਉਲਾਂਭਾ ਵੀ ਦਿੰਦੇ ਨੇ ਵੀ ਲੋੜ ਹੀ ਨਹੀਂ ਸਮਾਗਮਾਂ ਦੀ, ਫਿਰ ਜੇ ਇੱਥੇ ਆਉਣਾ ਨਹੀਂ। ਤੇ ਜਦੋਂ 3, 3:15 ਦਾ ਵਕਤ ਸੀ, ਉਦੋਂ ਦਰਬਾਰ ਵਿੱਚ ਪੂਰੀ ਸੰਗਤ ਭਰੀ ਹੋਈ ਸੀ, ਕਿਉਂਕਿ ਲੰਗਰ 1:30 ਵਜੇ ਵਰਤਣਾ ਸੀ, ਆਪਾਂ ਉਸ ਹਿਸਾਬ ਨਾਲ ਆ ਗਏ। ਪਰ ਅੱਗੋਂ ਸਮਾਂ ਜਿਹੜਾ ਕੁਦਰਤੀ ਤਬਦੀਲ ਹੋ ਗਿਆ। ਮਹਾਂਪੁਰਸ਼ ਸੰਤ ਬਾਬਾ ਮਨਮੋਹਨ ਸਿੰਘ ਜੀ ਨੇ ਵਕਤ ਲਾਇਆ, ਨਾਮਦੇਵ ਜੀ ਦਾ ਵਿੱਚ ਥੋੜ੍ਹਾ ਜਿਹਾ ਸਮਾਂ ਵੱਧ ਲੱਗ ਗਿਆ। ਤੇ ਉਹ ਸੰਗਤ ਦੇ ਸੁਨੇਹੇ ਤੋਂ ਖੁਸ਼ ਸਨ। ਬਾਬਾ ਨਾਮਦੇਵ ਜੀ ਨੇ ਸਪੈਸ਼ਲ ਫੋਨ ਕੀਤਾ ਸਾਨੂੰ ਕਿ ਜਿਹੜਾ ਤੁਸੀਂ ਲਾਸਟ ਸ਼ਨੀਵਾਰ ਮਨਾਉਂਦੇ ਹੋ, ਮੇਰਾ ਹਰ ਮਹੀਨੇ ਵਕਤ ਰੱਖ ਦਿਆ ਕਰੋ। ਤੁਹਾਡੀਆਂ ਸੰਗਤਾਂ ਦੇ ਅੰਦਰ ਬੜਾ ਚਾਅ ਹੈ, ਬੜਾ ਉਮਾਹ ਹੈ ਕਿ ਥੱਲੇ ਸੰਗਤਾਂ ਮਿਲੀਆਂ ਨੇ, ਪ੍ਰੇਮ ਕੀਤਾ, ਪਰ ਵਕਤ ਉਹੋ ਜਿਹਾ ਰੱਖੋ ਜਿਹਦੇ ਵਿੱਚ ਸੰਗਤਾਂ ਹਾਜ਼ਰ ਹੋਣ। ਕਿ ਸੰਗਤਾਂ 'ਚ ਪਿਆਰ ਬੜਾ, ਪਰ ਦਰਬਾਰ ਵਿੱਚ ਕਿਉਂ ਨਹੀਂ ਸਜਦੀਆਂ, ਇਹ ਮੈਨੂੰ ਸਮਝ ਨਹੀਂ ਆਈ। ਸਤਿਗੁਰਾਂ ਆਖਿਆ ਉਹਨਾਂ ਦੀ ਭਾਲ ਕਰ, ਜੇ ਉਹਨਾਂ ਨੂੰ ਮਿਲੇਗਾ ਫਿਰ ਤਿਨ ਮਿਲਿਆ ਮੁਖ ਉਜਲਾ ਜਪ ਨਾਮ ਮੁਰਾਰ। ਉਹਨਾਂ ਨੂੰ ਮਿਲਿਆ ਪਰਮਾਤਮਾ ਦਾ ਨਾਮ ਜਪ ਕੇ ਲੋਕ ਪਰਲੋਕ ਸੁਰਖਰੂ ਹੋ ਜਾਈਦਾ ਹੈ, ਪਰਲੋਕ ਵਿੱਚ ਇੱਜ਼ਤ ਮਿਲਦੀ ਹੈ ਤੇ ਸਾਰੇ ਦੁੱਖਾਂ ਕਲੇਸ਼ਾਂ ਦੇ ਨਾਸ਼ ਹੋ ਜਾਂਦੇ ਹਨ। ਸਤਿਗੁਰਾਂ ਆਖਿਆ ਜ਼ਿੰਦਗੀ ਦਾ ਮਨੋਰਥ ਹੀ ਨਾਮ ਜਪਣਾ ਹੈ। ਇੱਕ ਸੱਚਾ ਸਭ ਸੇਵੰਦੀ ਧੁਰ ਭਾਗ ਮਿਲਾਵਾ ਹੋਏ। ਸਿਰਫ ਇੱਕ ਪਰਮਾਤਮਾ ਹੀ ਸਦਾ ਕਾਇਮ ਰਹਿਣ ਵਾਲਾ ਹੈ। ਸਾਰੀ ਲੁਕਾਈ ਉਸ ਦੀ ਸੇਵਾ ਭਗਤੀ ਕਰਦੀ ਹੈ, ਕਰਦੀ ਉਸ ਤਰ੍ਹਾਂ ਜਿਵੇਂ ਧੁਰੋਂ ਲਿਖੀ ਕਿਸਮਤ ਨਾਲ ਹੀ ਉਹ ਪਰਮਾਤਮਾ ਮਿਲਦਾ। ਸਾਰਿਆਂ ਨੂੰ ਮਿਲਾਪ ਨਹੀਂ ਹੁੰਦਾ। ਗੁਰਮੁਖ ਮਿਲੇ ਸੇ ਨਾ ਵਿਛੜਨੈ ਪਾਵੈ ਸੱਚ ਸੋਏ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਉਹਨਾਂ ਦੇ ਚਰਨਾਂ ਵਿੱਚ ਜੁੜਦੇ ਨੇ, ਉਹ ਮੁੜ ਨਹੀਂ ਵਿਛੜਦੇ, ਉਹ ਸਦਾ ਥਿਰ ਪ੍ਰਭੂ ਦਾ ਮਿਲਾਪ ਪ੍ਰਾਪਤ ਕਰ ਲੈਂਦੇ ਹਨ। ਇੱਕ ਭਗਤੀ ਸਾਰ ਨਾ ਜਾਣਨੀ ਮਨਮੁਖ ਭਰਮ ਭੁਲਾਏ। ਫਿਰ ਸਾਹਿਬ ਕਹਿਣ ਲੱਗੇ ਕਈ ਐਸੇ ਬੰਦੇ ਨੇ ਜੋ ਆਪਣੇ ਮਨ ਦੇ ਪਿੱਛੇ ਤੁਰਦੇ ਨੇ, ਮਾਇਆ ਦੀ ਭਟਕਣਾ ਦੇ ਕਾਰਨ ਕੁਰਾਹੇ ਪੈ ਰਹਿੰਦੇ ਹਨ। ਉਹ ਬੰਦੇ ਪ੍ਰਭੂ ਦੀ ਭਗਤੀ ਦੀ ਕਦਰ ਨਹੀਂ ਸਮਝਦੇ। ਉਹਨਾਂ ਵਿੱਚ ਆਪ ਵਰਤਦਾ ਕਰਨਾ ਕਿਛੂ ਨਾ ਲਾਇ। ਹੁਣ ਇੱਥੇ ਫਿਰ ਸਤਿਗੁਰਾਂ ਕਹਿ ਦਿੱਤਾ ਵੀ ਉਹਨਾਂ ਵਿੱਚ ਵੀ ਤੇ ਪਰਮਾਤਮਾ ਹੈ, ਮਨਮੁਖਾਂ ਦੇ ਅੰਦਰ ਵੀ ਉਹ ਆਪ ਹੀ ਵਸਦਾ ਹੈ, ਉਹਨਾਂ ਨੂੰ ਕੁਰਾਹੇ ਪਾਈ ਰੱਖਦਾ ਹੈ, ਜੋ ਉਹਦੇ ਉਲਟ ਕੁਝ ਵੀ ਕੀਤਾ ਨਹੀਂ ਜਾ ਸਕਦਾ। ਭਾਵ ਕਿ ਅਸੀਂ ਕੁਝ ਨਹੀਂ ਕਰ ਸਕਦੇ ਰੱਬ ਦੀ ਕੀਤੀ ਤੇ, ਜੋ ਪਰਮੇਸ਼ਰ ਨੇ ਕਰਨਾ ਹੈ ਉਹਨੇ ਆਪਣੀ ਖੇਡ ਨੂੰ ਵਰਤਾ ਦੇਣਾ ਹੈ। ਸਮਾਂ ਸਾਡੀ ਜ਼ਿੰਦਗੀ 'ਚ ਬੜੇ ਕਰਵਟ ਲੈਂਦਾ, ਬੜੀ ਵਾਰੀ ਤਬਦੀਲ ਹੁੰਦਾ, ਕਈ ਵਾਰੀ ਬੜੇ ਸੁੱਖ, ਕਈ ਵਾਰੀ ਇੰਨਾ ਦੁਖੀ ਕਰ ਦਿੰਦਾ ਸਮਾਂ ਸਾਨੂੰ ਵੀ ਸਾਥੋਂ ਜ਼ਿੰਦਗੀ ਜਿਉਣੀ ਔਖੀ ਹੋ ਜਾਂਦੀ ਹੈ।
ਤੇ ਕਈਆਂ ਤੋਂ ਸਹਿਣ ਹੀ ਨਾ ਹੋਇਆ, ਉਹਨਾਂ ਜੀਵਨ ਲੀਲਾ ਸਮਾਪਤ ਕਰ ਲਈ। ਆਪਾਂ ਅਖਬਾਰਾਂ 'ਚ ਪੜ੍ਹਿਆ ਵੀ ਫਲਾਣੇ ਥਾਂ ਤੇ ਫਲਾਣਾ ਖੁਦਕੁਸ਼ੀ ਕਰ ਗਿਆ। ਕਿਤੇ ਕਿਸਾਨ ਦਾ ਨਾਂ ਆਇਆ ਤੇ ਆਪਣੀ ਕਲੋਨੀ ਵਿੱਚ ਸਰਕਾਰੀ ਨੌਕਰੀ ਵਾਲੀ ਇੱਕ ਧੀ ਨੇ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਕੁਝ ਸਮਾਂ ਪਹਿਲਾਂ, ਮਹੀਨਾ ਡੇਢ ਮਹੀਨਾ ਪਹਿਲਾਂ। ਕਾਰਨ ਕਿ ਜੋ ਕੁਝ ਜ਼ਿੰਦਗੀ 'ਚ ਵਾਪਰ ਰਿਹਾ ਸੀ ਉਹ ਸਹਿਣ ਨਹੀਂ ਸੀ ਹੋ ਰਿਹਾ, ਬਰਦਾਸ਼ਤ ਨਹੀਂ ਸੀ ਹੋ ਰਿਹਾ। ਸਤਿਗੁਰਾਂ ਆਖਿਆ ਚਿੰਤਨ ਕਰ, ਇਹ ਪਰਮਾਤਮਾ ਕਰਦਾ ਹੈ, ਉਹਦੇ ਨਾਲ ਤੇਰਾ ਕੋਈ ਟਾਕਰਾ ਨਹੀਂ, ਕੋਈ ਮੁਕਾਬਲਾ ਨਹੀਂ। ਅਖੀਰ ਤੇ ਸਾਹਿਬ ਕਹਿੰਦੇ ਨੇ, ਜਿਸ ਨਾਲ ਜ਼ੋਰ ਨਾ ਚੱਲਈ ਖਲੇ ਕੀਚੈ ਅਰਦਾਸ, ਜਿਸ ਠਾਕਰ ਸਿਉ ਨਾਹੀ ਚਾਰਾ। ਤੂੰ ਕੀ ਕਰੀਏ ਜੀ? ਤਾਂ ਕੋ ਕੀਜੈ ਸਾਧ ਨਮਸਕਾਰ। ਆ ਬਰਾਬਰ ਦਾ ਹੋਵੇ ਕੁਝ ਕਹਿ ਦੇ, ਆਪਾਂ ਆਕੜ ਜਾਂਦੇ ਹਾਂ, ਚਾਰ ਸੁਣਾ ਦਿੱਤੀਆਂ। ਜਦੋਂ ਥੋੜ੍ਹਾ ਜਿਹਾ ਵੱਡੇ ਅਹੁਦੇ ਵਾਲਾ ਸਾਹਮਣੇ ਖਲੋਤਾ ਹੋਵੇ, ਉਹ ਚਾਰ ਗਾਲਾਂ ਵੀ ਕੱਢ ਦੇ, ਬੜਾ ਬੁਰਾ ਭਲਾ ਕਹਿੰਦੇ, ਆਪਾਂ ਨੀਵੀਂ ਪਾ ਲਈ ਵੀ ਹੁਣ ਤੇ ਸੁਣਨਾ ਹੀ ਪੈਣਾ, ਆਪਾਂ ਇਹਦਾ ਮੁਕਾਬਲਾ ਤੇ ਕਰ ਨਹੀਂ ਸਕਦੇ। ਇਸੇ ਤਰ੍ਹਾਂ ਤੀਜੇ ਪਾਤਸ਼ਾਹ ਕਹਿੰਦੇ ਨੇ ਰੱਬ ਦਾ ਮੁਕਾਬਲਾ ਨਹੀਂ, ਉਹਦੇ ਸਾਹਮਣੇ ਤੂੰ ਟਕਰਾ ਨਹੀਂ ਸਕਦਾ। ਤਾਂ ਫਿਰ ਉਹਨਾਂ ਮਨਮੁਖਾਂ ਵਾਸਤੇ ਕੀ ਕੀਤਾ ਜਾਏ? ਇਹੀ ਕਿ ਜਿਸ ਪਰਮਾਤਮਾ ਦੇ ਅੱਗੇ ਜੀਵ ਦੀ ਕੋਈ ਪੇਸ਼ ਨਹੀਂ ਚੱਲ ਸਕਦੀ, ਉਸ ਦੇ ਦਰ 'ਤੇ ਅਦਬ ਨਾਲ ਅਰਦਾਸ ਕਰਦੇ ਰਹਿਣਾ ਚਾਹੀਦਾ ਵੀ ਦਾਤਾ ਮੈਨੂੰ ਵੀ ਮੱਤ ਦੇ, ਇਹਨਾਂ ਮਨਮੁਖਾਂ ਨੂੰ ਵੀ ਮੱਤ ਦੇ, ਇਹ ਤੇਰਾ ਨਾਮ ਜਪਣ, ਸਿਮਰਨ ਕਰਨ, ਸੇਵਾ ਕਰਨ। ਨਾਨਕ ਨਾਮ ਮਨ ਵਿੱਚ ਵਸਦਾ ਹੈ, ਤਦੋਂ ਪ੍ਰਭੂ ਅਰਜ਼ੋਈ ਸੁਣ ਕੇ ਸਾਡੇ ਜੀਵਨ ਵਿੱਚ ਸਾਨੂੰ ਆਦਰ ਦਿੰਦਾ ਹੈ, ਅਦਬ ਦਿੰਦਾ ਹੈ, ਸਤਿਕਾਰ ਦਿੰਦਾ ਹੈ। ਸਤਿਗੁਰੂ ਕਿਰਪਾ ਕਰਨ, ਸਾਡੀ ਝੋਲੀ ਵਿੱਚ ਉਸ ਮਾਲਕ ਦੇ ਨਾਮ ਦੀ ਦਾਤ ਪਾਏ, ਅਸੀਂ ਬਾਣੀ ਬਾਣੇ ਦੇ ਧਾਰਨੀ ਬਣੀਏ। ਆਪਣੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਸਾਨੂੰ ਦਰਸਾਇਆ ਜਿਹੜਾ ਮਾਰਗ ਹੈ ਕਿ ਤੂੰ ਅੰਮ੍ਰਿਤਧਾਰੀ ਬਣਨਾ, ਖਾਲਸਾ ਬਣਨਾ, ਸਿੰਘ ਸੱਜ ਕੇ ਆਪਣੇ ਗੁਰੂ ਦੀ ਸੇਵਾ ਨੂੰ ਸਮਰਪਿਤ ਹੋ ਜਾਈਏ। ਇਹ ਦਾਤ ਸਤਿਗੁਰੂ ਸਾਡੀ ਝੋਲੀ ਵਿੱਚ ਪਾ ਕੇ ਨਿਵਾਜਣ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।